ਥੋੜੇ ਥੋੜੇ ਹੋਰ ਮੀਂਹ ਪੈਣਗੇ ਨਾ ਫੇਰ ਪੱਕਣਗੇ।
ਹੂੰ ਹੈਗੇ, ਫੇਰ ਪੱਕਣੇ।
ਤੇ ਮੇਲਾ ਹੀ ਦਿਖਾ ਲਿਆ, ਮੇਲਾ ਵੇਖ ਕੇ ਆਈਏ।
ਹੈ ਜੋੜਾ ਨਗਰੀ। ਤੂੰ ਦੱਸ ਪਹਿਲਾਂ ਹੂਟਾ ਹਟਾ ਤੇ ਨਹੀਂ ਲੈਣਾ ਹੈ? ਵੇਖ ਲੈ ਦਵਾ ਦਿੰਨੇ ਆ, ਸਾਹਮਣੇ ਲੱਗਾ ਏ ਪੰਗੂੜਾ। ਆ ਕਿੱਦਾਂ? ਵਧੀਆ ਵਧੀਆ, ਓਕੇ ਦਾ ਕੰਮ ਓਕੇ ਆ। ਚੱਲਿਆ Pakore ਕਿੱਦਾਂ? ਚਟਨੀ ਲਾ ਲਾ, ਚਟਨੀ ਤੇ ਹੁਣ ਪਾਈ ਏ।
ਹਾਂ,
ਟਾਈਮ ਇਸ ਕਰਕੇ ਸਾਨੂੰ ਜ਼ਿਆਦਾ ਲੱਗ ਗਿਆ ਵਾ। ਇੱਥੇ ਆਪਾਂ ARMY Canteen ਦੇ ਵਿੱਚ ਆਏ ਹਾਂ ਤੇ ਅੰਦਰ ਤੁਹਾਨੂੰ ਪਤਾ ਹੀ ARMY Canteen ਤੋਂ ਲੈਣ ਲੱਗਾ ਤੂੰ ਕੀ, ਤੈਨੂੰ ਕੀ ਲੋੜ ਲੈਂਦੀ ਏ?
ਉਹਨੇ ਤੈਨੂੰ ਪੁੱਛ ਕੇ ਜਿਮ ਟਾਈਮ ਹੋ ਗਿਆ, ਇੱਥੇ ਬੈਠ ਮਾਰ ਲੈਣੀ ਆਪਾਂ ਬਾਬਾ ਗਾੜੀ ਹੋਵੇ।
ਮੈਨੂੰ ਕੋ ਪੁੱਛਣ ਡਿਆ ਦੱਸ। ਅੱਜ ਜਾਊ ਤੈਨੂੰ ਓਏ।
ਸੁਣ ਵੀ, ਇਹ ਤਾਂ ਸੰਘਣਾ ਹੀ ਆ, ਜੇ ਤੂੰ ਖਾ ਲਿਆ ਤੇਰੀ ਡੈਥ ਹੋਈ ਨਹੀਂ।
ਨਹੀਂ ਨਹੀਂ, ਤੂੰ ਆ ਵੀ ਮਿੱਤਰੋ ਪਾਰਟੀ ਹੋਣ ਲੱਗੀ ਜੇ ਸੋਨੂ ਵੱਲੋਂ ਅੱਜ।
ਮੈਨੂੰ ਨਾ ਵਿੱਚ ਲਿਆਓ।
ਆਏ ਓਏ।
ਆਂਦਾ ਮੈਨੂੰ ਨਾ ਵਿੱਚ ਲਿਆਓ। ਕਰਾਣਾ ਲੋਕੇਸ਼ਨ ਘੈਂਟ ਜੀ ਵਿਖਾ ਦਈਏ ਇੱਕ ਰਾਂ ਘੈਂਟ ਮੂੰਹ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ। ਸੋ ਮਿੱਤਰੋ ਮਾਹੌਲ ਚਾਲ ਅੱਜ ਵੇਖ ਲਓ। ਆਪਾਂ ਅੱਜ ਮੋਟਰ ਤੇ ਆਏ ਆ, ਮੋਟਰ ਤੋਂ ਸਟਾਰਟ ਕਰਾਂਗੇ ਕੰਮ। ਹੈ ਹੈਗੀ ਨਾ ਗੱਲ?
ਹੂੰ
ਬਾਕੀ ਜਾਮ ਨੂੰ ਅਜੇ ਵੀ ਕੱਚੇ ਥੋੜੇ ਥੋੜੇ, ਹੋਰ ਮੀਂਹ ਪੈਣਗੇ ਨਾ ਫੇਰ ਪੱਕਣਗੇ।
ਹੂੰ ਹੈਗੇ, ਫੇਰ ਪੱਕਣੇ। ਕੱਚੇ।
ਅਜੇ ਵੀ ਥੋੜਾ ਥੋੜਾ ਫਰਕ ਹੈਗਾ ਨਾ।
ਹੂੰ
ਖਾਣ ਡਿਆ ਤੂੰ? ਖਾ ਹਾਂ।
ਖਾ ਲਏ ਆ।
ਤੇਰੀ
ਹੂੰ ਤੂੰ ਖਾਣ ਡਿਆ ਜੇ?
ਗੇਮ ਡਿਆ ਖੇਡਣ।
ਹੂੰ
ਮੈਂ ਪੜ੍ਹਾਈ ਕਰਨ ਡਿਆ।
ਤੁਹਾਡੇ ਵਾਸਤੇ ਪੈਸੇ ਜਿੱਤਣ ਡਿਆ, ਤੁਹਾਨੂੰ ਪਾਰਟੀ।
ਹਾਂ, ਪਾਰਟੀ ਤਾਂ ਤੂੰ ਬੜੀ ਦਿੰਨਾ।
ਹੂੰ ਦੇਣੀ ਨਹੀਂ ਆਉਣ ਡਿਆ, ਉਹ ਕਰਮਾ ਭਾਗਾਂ ਵਾਲਾ ਜਿੱਦਾਂ ਤੂੰ ਪਾਰਟੀ ਦੇਣੀ।
ਅਜੇ ਕਰਮਾ ਭਾਗਾਂ ਵਾਲਾ ਉਹ ਦੇਣੀ ਨਹੀਂ ਆਉਣ ਡਿਆ ਜਦੋਂ ਤੂੰ ਪਾਰਟੀ ਦੇਣੀ ਸਾਨੂੰ ਕਿਸੇ ਨਾ ਕਿਸੇ ਚੀਜ਼ ਦੀ। ਨਾਲੇ ਗੱਲ ਇਹ ਆ ਵੀ ਕੱਲ ਅਜੇ ਮੈਂ ਕਾਸ਼ ਨੂੰ ਮਨਾ ਕੀਤਾ ਸੀ ਗੇਮ ਖੇਡਣ ਤੋਂ ਵੀ ਨਾ ਇੰਨੀ ਗੇਮ ਖੇਡਿਆ ਕਰ, ਤੇ ਤੂੰ ਫੇਰ ਅੱਜ ਫੇਰ ਅੱਜ ਵਲੋਗ ਨਹੀਂ ਵੇਖਿਆ ਉਹ ਜਿਹੜਾ ਗੇਮ ਵਾਲਾ ਜੇ ਚ ਉਹਦੀ ਕਲਾਸ ਲਾਈ ਮੈਂ?
ਹੂੰ
ਵੇਖਿਆ।
ਤੇ ਤੇ ਕਿਉਂ ਏਦਾਂ ਕਰਦਾ ਹੁੰਦਾ ਵਾ ਹੈਂ?
ਉਹ ਤੇ ਪੈਸਿਆਂ ਵਾਲੀ ਆ, ਇਹਦੇ ਪੈਸੇ ਜਿੱਤੀ ਦੇ ਆਪਾਂ।
ਹਾਏ ਹਾਏ ਓਏ, ਤੇ ਮਤਲਬ ਤੇਰਾ ਕੀ ਇਰਾਦਾ ਹੁਣ? ਮਤਲਬ ਪੈਸੇ ਜੇ ਜੇ ਤੇ ਮਤਲਬ ਕੰਮ ਚੱਕ ਦੇਣਾ ਤਾਂ ਨੂੰ ਹੈਂ?
ਹਾਂਜੀ ਹਾਂਜੀ ਹਾਂਜੀ।
ਮਿਲੀਅਨਰ ਬਣਨਾ ਕਹਿੰਦਾ।
ਮੈਂ ਆਨਾ ਵੀ ਮੁੰਡਾ ਆਂਦਾ ਵੀ ਗੇਮ ਖੇਡ ਖੇਡ ਕੇ ਨਾ ਪੈਸੇ ਜਿੱਤ ਕੇ ਤੇ ਐਂਡੈਵਰ ਖਿਲਾਰ ਦੇਣੀ ਕਿਹੜੇ ਰੰਗ ਵਾਲੀ?
ਪਤਾ ਨਹੀਂ, ਉਹ ਤੁਹਾਨੂੰ ਪਤਾ ਹੋਊ।
ਨਹੀਂ ਨਹੀਂ, ਇਹਨੂੰ ਬਾਹਰ ਇੱਕ ਗੱਲ ਹੀ ਉਹ, ਜੇ ਬੰਦੇ ਨੇ ਸੋਚਿਆ ਹੋਵੇ ਨਾ ਇਦਾਂ ਕੁਝ ਕਰਨਾ ਵਾ, ਕਰ ਸਕਦਾ ਬੰਦਾ ਜੇ ਮਤਲਬ ਲਗਾ ਰਵੇ ਇੱਕੇ ਚੀਜ਼ ਨੂੰ।
ਹਾਂਜੀ। ਹੂੰ।
ਹੈਗੀ ਨਾ ਗੱਲ ਓਏ?
ਬਿਲਕੁਲ।
ਸੋ ਮੁੰਡਿਓ, ਸ਼ੌਂਕ ਮੁੰਡੇ ਦਾ ਹੈਗਾ ਪੂਰਾ ਘੈਂਟ, ਹੈਗੀ ਨਾ ਗੱਲ? ਬਾਕੀ ਇਹਨੂੰ ਮਿੱਤਰ ਨੂੰ ਐਂਡੈਵਰ ਬਹੁਤ ਪਸੰਦ ਆ, ਹੈਗੀ ਨਾ ਗੱਲ? ਕੱਦੂ ਚ ਵਾੜਨੀ ਫਿਰ ਤੁਹਾਡੀ ਭੈਣ ਨੂੰ, ਕੱਦੂ ਚ ਵਾੜੇਗਾ ਫਿਰ ਤੂੰ ਹੈ, ਲਾਲਾ ਲਾਲਾ ਕਰਾਊ ਪੂਰੀ, ਹੈਗੀ ਨਾ ਗੱਲ?
ਵਾੜਾ।
ਹੂੰ
ਤੇ ਜਾ ਮੇਰੇ ਲਈ ਜਾਮ ਨੂੰ ਦੋ ਹੋਰ ਤੋੜ ਕੇ ਲਿਆਇਆ ਕਰਾਂ।
ਬੜੇ ਇਹਨੇ ਇੱਕੇ ਦਿਨ ਹੀ ਖਾ ਲੈਣੇ ਆ।
ਬੜੇ ਆ।
ਇਹਨੂੰ ਲੱਗੇ ਘੱਟ ਆ ਤੇ
ਝੜ ਗਏ, ਉਹ ਛੁੱਟੀ ਹੋ ਗਈ ਆ।
ਝੜ ਗਏ ਕੀ?
ਸਕੂਲ ਨੂੰ ਵੀ ਛੁੱਟੀ ਹੋ ਗਈ ਆ।
ਸਕੂਲਾਂ ਨੂੰ ਤੇ ਭਰਾ ਛੁੱਟੀਆਂ ਹੋਣੀਆਂ ਹੀ ਆ, ਪਰ ਝੜ ਗਏ ਹੁਣ ਇਸ ਵਕਤ।
ਹੂੰ।
ਹੂੰ।
ਇੱਥੇ ਨਹੀਂ ਨਾ ਹੈਗੇ ਗਾਕਰ ਤੇ ਆਪਾਂ ਨੂੰ ਜਾਣਾ ਪੈਣਾ ਹੋਰ ਕਿਤੇ ਜੇ ਖਾਣੇ ਆ ਤੇ।
ਜੋਧਾ ਨਗਰੀ ਮੇਲਾ, ਅੱਜ ਮੇਲਾ ਹੀ ਦਿਖਾ ਲਿਆ।
ਹੈਂ
ਮੇਲਾ ਵੇਖ ਕੇ ਆਈਏ।
ਜੋਧਾ ਨਗਰੀ ਕਿੱਥੇ ਗਿਆ?
ਹੂੰ। ਪਿੰਡ ਦੇ ਵਿੱਚ
ਕਿ ਮਤਲਬ ਕਿੱਦਾਂ?
ਕਮੋਆਂ ਦੇ ਘਰਾਂ ਲਾਗੇ।
ਹਾਂ, ਕਿੰਨੀ ਕੁ ਮਤਲਬ ਕਿੱਦਾਂ ਕੀ ਹਿਸਾਬ ਕਿਤਾਬ ਹੁੰਦਾ ਉੱਥੇ?
ਪੀਰਾਂ ਦੀ ਜਗ੍ਹਾ ਵਾ।
ਬਥੇਰੀਆਂ ਦੁਕਾਨਾਂ ਦੁਕਾਨਾਂ ਲੱਗਦੀਆਂ ਹੈਂ।
ਹਾਂਜੀ ਹਾਂਜੀ।
ਚਲੀਏ ਫਿਰ ਮੇਲਾ ਵੇਖ ਕੇ ਆਈਏ
ਹੈਂ?
ਕਿ ਨਹੀਂ? ਚੱਲ ਵੇਹਨੇ ਆ ਕੀ ਕਰਦੇ ਆ ਮਿੱਤਰੋ, ਬਾਕੀ ਵੇਹਨੇ ਆ ਕੀ ਕਰਦੇ ਆ, ਅੱਜ ਦਾ ਕੀ ਮਾਹੌਲ ਬਣਦਾ ਵਾ। ਸੋ ਮੌਸਮ ਤੇ ਅੱਜ ਹਵਾ ਹਵਾ ਦਾ ਪੂਰੀ ਰਫ਼ਤਾਰ ਤੇਜ਼ ਆ ਜੇ, ਕੰਮ ਘੈਂਟ। ਜਾਂ ਸੱਦ ਲਾ ਜੇ ਸੱਦਣਾ ਦੇ,
ਗੋਲ ਗੱਪਿਆਂ ਵਾਲੇ ਖਾਣੇ ਆ?
ਸੱਦ ਲਾ ਸੱਦਣਾ ਦੇ, ਉਹ ਰੁਕਣਾ ਹੀ ਨਹੀਂ ਹੁਣ ਉਹਨੇ।
ਰਹਿਣ ਦੇ।
ਉਹ ਤਾਂ ਬੂਹੇ ਗਾੜੀ ਆ।
ਹਾਂ, ਤੁਰੇ ਆਉਂਦੇ ਜੇ ਸੁੱਤੇ ਸੀ ਅੰਦਰ ਹੈ ਓਏ?
ਹੋਰ ਕੀ ਕਰਨਾ, ਸੋਣਾ ਹੀ ਆ।
ਤੇ ਸਾਲਿਆ ਦੁਪਹਿਰੇ ਕੌਣ ਸੌਂਦਾ ਹੁੰਦਾ, ਰਾਤ ਨਹੀਂ ਸੌਂਦੇ?
ਨਾ।
ਕਿਉਂ
ਓਏ ਸੋਨੂ ਸਰਦਾਰ।
ਸੋਨੂੰ? ਆਏ ਹਾਏ ਮੇਰਾ ਪੁੱਤ ਅਨਮੋਲ ਹੈ ਪੁੱਤ, ਸੁੱਤਾ ਅੰਦਰ ਹੈ?
ਹੂੰ। ਆਹੋ।
ਅੱਛਾ, ਹੈ ਕੰਮ ਔਖਾ ਤੁਹਾਡਾ, ਮੈਂ ਲਾਇਆ ਹਿਸਾਬ। ਸਾਲੇ ਕੋਈ ਮਾਹੌਲ ਮਾਲੀ ਬਣਾ ਲਓ ਕੋਈ ਚਾਹ ਚੂਹ ਦਾ
ਆਵੇ ਬਾਬੇ ਵਾਲ ਚਾਹ।
ਹੈ।
ਬਾਬੇ ਵਾਲ।
ਬਾਬਾ ਆਂਦਾ ਤੁਸੀਂ ਮੇਲੇ ਤੋਂ ਕੁਝ ਮਿੱਠਾ ਮੁੱਠਾ ਲਿਆਓ ਖਾਣ ਨੂੰ ਤੇ ਮੈਂ ਚਾਹ ਬਣਾਉਣਾ।
ਹਾਂ, ਆਏ ਹਾਏ ਲਿਆਈਏ ਫਿਰ ਦੱਸ। ਮੇ ਆਂਦਾ ਮੇਲਾ ਲੱਗਾ ਜੋਧਾ ਨਗਰੀ, ਕੀ ਕਰਨਾ
ਕਮੇ ਨਾ ਕੋ ਲੈਣਾ
ਸੋਨੂ ਫਿਰ ਕਰੀਏ
ਮਿੱਠਾ
ਹੈ?
ਪਾਰਟੀ। ਆਂਦੇ ਨਹੀਂ ਆਂਦੇ ਸੋਨੂ ਐਸ ਚਲਾਉਂਦਾ, ਸੋਨੂ ਨੇ ਦੁੱਖ ਹੀ ਤੋੜੇ।
ਚਲੋ ਓਏ, ਚਲੋ ਓਏ, ਗੱਲ ਸੁਣੋ ਮੇਰੀ ਅਨਮੋਲ, ਓਏ ਅਨਮੋਲ,
ਹੁਣ ਉਹਨੇ ਤੇ ਸਿੱਧੀ ਪੌੜੀ ਚੜੀ ਆ ਤੇ। ਆਹੋ।
ਉਹੀ ਸਿੱਧੀ ਚੜੀ।
ਅਸੀਂ ਦੋ ਅਸੀਂ ਅਸੀਂ ਤਿੰਨ ਕੁ ਜਾਣੇ ਲੈ ਕੇ ਆਉਨੇ ਆ ਮਿੱਠਾ ਮੁੱਠਾ ਜਾਂ ਕੋਈ ਚੀਜ਼
ਹਾਂ।
ਤੁਸੀਂ ਤਿੰਨੇ ਚੱਲ ਜਾਓ, ਚਾਹ ਬਣਾ ਹਾਂ।
ਮੇਲੇ ਚੋਂ, ਤੇ ਤੁਸੀਂ ਚਾਹ ਬਣਾਓ ਹੈ।
ਚੱਲ ਚਲੋ।
ਚਲੀਏ ਨਿਆਰਾ ਜਿਹਾ ਲੈਨੇ ਇੱਕ ਰਾਂ। ਚੱਲ ਵੀ ਕਰੀਏ ਭਰਾਵਾ, ਨਹੀਂ ਪੈਂਦਾ ਪਲੈਟੀਨੇ 'ਚ ਤੇਲ, ਕੀ ਕਰੀਏ ਹੁਣ ਹੈ?
ਤੁਸੀਂ ਤਾਂ ਇਹ ਰੂਪੀ ਪਾਉਣ ਦੀਆਂ ਗੱਲਾਂ ਹੁੰਦੀਆਂ ਤੁਹਾਡੀਆਂ ਤੇ।
ਕੌਣ ਕਰਨ ਡਿਆ ਸਾਲੇ ਰੂਪੀ ਕੌਣ ਦੀਆਂ ਗੱਲਾਂ?
ਬਹੁਤ ਸੋਨੂ ਸੋਨੂ ਵੀਰ।
ਕਿ ਕਿਹੜੀ ਰੂਪੀ ਕੌਣ ਲੈਣੀ ਸੋਨੂੰ?
ਇਹਨੇ ਤਿੰਨਾਂ ਟਾਇਰਾਂ ਵਾਲੀ ਲੱਗਦੇ ਰੂਪੀ ਨੂੰ ਹੁਣ।
ਹੈ ਕਿਹੜੇ ਟਾਇਰਾਂ ਵਾਲੀ? ਤਿੰਨਾਂ ਟਾਇਰਾਂ ਵਾਲੀ। ਹਾਂ, ਸੋਨੂੰ ਵੇਖ ਕੇ ਕਿੰਨੇ ਟਾਇਰਾਂ ਵਾਲੀ ਲੈਣੀ ਸੋਨੂੰ ਰੂਪੀ ਕੌਣ? ਅੱਛਾ, ਉਹ ਰੂਪੀ ਕੌਣ ਦੀ ਗੱਲ ਡਿਆ ਕਰਨ।
ਉਹ ਸਾਈਡਾਂ ਤੇ ਸਾਈਡਾਂ ਤੇ ਸਟicker ਲਵਾ ਦੇ ਨੇ ਰੂਪੀ ਕੋਨ ਦੇ।
ਬੱਲੇ, ਲੈ ਸੁਣਾ, ਸਟicker ਲਵਾਉਣੇ ਓਏ?
ਮੈਂ ਜੋ ਚਿੱਟਾ ਰੰਗ।
ਲੈ ਜੀ, ਤੂੰ ਦੱਸ ਪਹਿਲਾਂ, ਹੂੜਾ ਹਟਾ ਤੇ ਨਹੀਂ ਲੈਣਾ ਹੈ? ਵੇਖ ਲੈ ਦਵਾ ਦਿੰਨੇ ਆ, ਸਾਹਮਣੇ ਲੱਗਾ ਏ ਪੰਗੂੜਾ
ਸੋਨੂ ਨੂੰ ਉਹ ਦੂਜੇ ਤੇ ਜਵਾਈਏ ਜੰਪਿੰਗ ਵਾਲੇ ਤੇ।
ਕਿਹੜੇ ਦੇ ਉੱਤੇ ਹੀ ਕਹਿਣ ਡਿਆ ਵਾ।
ਹਾਂ।
ਪਰ ਇਹ ਯਾਰ ਛੋਟਾ ਜ਼ਿਆਦਾ ਵੱਡਾ ਹੋਵੇ ਨਾ ਫੇਰ ਸੋਨੂੰ ਚੜ ਜੇ ਨਾ। ਕਿਉਂ ਸੋਨੂੰ ਹੈ?
ਚੜਾ ਦਈਏ ਸੋਨੂ, ਸੋਨੂ ਕਹਿ ਮੜਾ ਯਾਰ।
ਵੇਖ ਲੈ ਭਰਾਵਾ, ਯੈਸ ਹੋ ਜੂਗੀ ਨਹੀਂ। ਬਾਕੀ ਮੇਲਾ ਕਿੱਦਾਂ ਦਾ ਰਿਹਾ ਅੱਜ? ਮੇਲਾ ਵੇਖ ਲਿਆ ਮੇਲਾ ਹੁਣ ਨਾ ਚਲੀਏ ਘਰੇ?
ਮੇਲਾ ਮੇਲਾ ਮੇਲੀਆਂ ਦਾ ਤੇ ਯਾਰਾਂ ਬੇਲੀਆਂ ਦਾ।
ਆਏ ਹਾਏ ਓਏ, ਆਏ ਹਾਏ ਓਏ,
ਐ ਮੇਲਾ ਵੇਖਣ ਆਇਆ ਯਾਰ।
ਮੇਲੀਆਂ ਨਾਲ।
ਦੋਨੇ ਵੇਲਾ ਇੰਨੀ ਗਰਮੀ ਦੇ ਵਿੱਚ ਕਰੇਜ ਮੇਲੇ ਦਾ ਮੁੰਡੇ ਨੇ। ਓਏ
ਚਲੋ
ਕਿੰਨੇ ਲੈਣੇ ਕਿੰਨੇ ਲੈਣੇ ਆ ਪਕੌੜੇ? ਕਿੰਨੇ ਲੈਣੇ ਪਕੌੜੇ? ਪਕੌੜੇ ਕਿੰਨੇ ਲੈਣੇ ਆ?
ਤੁਸੀਂ ਵੇਖ ਲਓ ਆਪਣੇ ਹਿਸਾਬ ਨਾਲ ਕਿੰਨੇ ਜਾਣੇ ਜੇ।
ਚੱਲ ਅੱਧਾ ਕਿਲੋ ਪਾ ਚਟਨੀ ਚਟਨੀ ਨਾਲ ਪਾ ਦਿਓ ਨਾ। ਆਹੋ, ਹੋਰ ਕੋ ਲੈਣਾ ਵਾ? ਜਲੇਬ ਜਲੂਬ ਜਲੇਬ ਲੈਣੀ ਤਾਂ ਵੀ ਜਲੇਬ ਨਹੀਂ ਤਾਰੇ ਨਿਕਲੇ ਨੇ, ਨਹੀਂ ਤਾਰੇ ਵੇਖ ਲੈ ਲੈਣੇ ਤੇ ਨਹੀਂ
ਸੋਨੂੰ ਮੱਖਣ ਨਾਲ ਸੋਨੂੰ ਦੇ ਮਾਰ ਕਰੀਏ ਨਾ।
ਜਲੇਬ ਕਿੱਦਾਂ? ਇੱਕੋ ਰੇਟ ਆ। ਚੱਲ ਵੀਹਾਂ ਕਿਤੇ ਜਲੇਬ ਪਾ ਦੀ, ਸੌ ਪੂਰਾ ਕਰ ਦੇ ਮੇਰਾ। ਬਾਕੀ ਕਿੱਦਾਂ ਲਾਉਣੀ ਪਿੰਡ? ਕਿੱਦਣ ਪਿੰਡ ਕਿੱਦਣ ਆਉਣਾ? ਕੱਲ
ਕੱਲ ਖਾਣਾ ਕਿਤਨਾ ਮਿਲਦਾ ਲਾ
ਹੈ?
ਆਲੋ ਵੀਹਾਂ ਦੇ ਮਿਲਣ।
ਆਲੇ ਪਾ ਦੇ। ਏ ਪਕੋ ਓਏ ਪਕੌੜੇ ਹੀ ਲੈਂਦੇ ਤੇ ਚਾਹ ਬਣਾਈ ਹੋ
ਕਰ ਲਾਂਗੇ ਕੀੜਾ।
ਚਾਹ ਬਣੀ ਪਈ, ਬਣੀ ਪਈ ਆ ਪੂਰੀ।
ਹੈ? ਕਿੱਦਾਂ ਦੀ ਐਂਡਲੈਸ ਬਣਾਉਣੀ ਹੋ?
ਹਾਂ
ਪਕੌੜੇ ਬਹੁਤ ਸਵਾਦ ਹੀ ਆ, ਬਾਕੀ ਖਾ ਕੇ ਵੇਹਨੇ ਆ। ਨਾਲ ਭਲਾ ਕੀ ਲਿਆਂਦਾ ਵਾ?
ਹਾਂ,
ਆਏ ਹਾਏ, ਵਿਖਾ ਵਾ ਇੱਧਰ।
ਆਹ ਦਿਖਾਉਣ ਲੱਗਾ।
ਆਏ ਹਾਏ, ਜਲੇਬ ਤੇਰਾ ਰੱਖੇ ਜਾਣ ਨਹੀਂ।
ਉਹ ਸੋਨੂੰ ਮੰਗੀ ਜਾਂਦਾ ਵਾ, ਪਰ ਇਹ ਦੇਣੇ ਨਹੀਂ ਸੋਨੂੰ ਨੂੰ।
ਨਾ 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 ਸੋਨੂ, ਇੰਨੇ ਇੰਨੇ ਜਲੇਬ ਨਹੀਂ ਖਾਣੇ ਚੰਗੇ ਹੁੰਦੇ, ਮਿੱਠਾ ਨਹੀਂ ਖਾਣਾ ਚੰਗਾ ਹੁੰਦਾ। ਕਿਉਂ ਇਹਨੂੰ ਇਹ ਸਮਝਦਾ ਨਹੀਂ ਗੱਲ ਨੂੰ ਯਾਰ, ਇਹ ਨਹੀਂ ਮੰਨਦਾ ਗੱਲਾਂ ਇਹਨਾਂ ਨੂੰ। ਚਲ ਆਓ ਚੱਲੀਏ ਪੀਏ ਯਾਰ। ਆ ਜਾਓ ਅੰਦਰ ਓਏ, ਅੰਦਰ ਆ ਜਾਓ, ਅੰਦਰ ਆ ਜਾਓ ਯਾਰ। ਨਹੀਂ ਤੂੰ ਤੇ ਆਨਾ ਚਾਹ ਬਣਾਈ ਤੇ ਆ ਚਾਹ ਕਿਉਂ ਬਣਦੀ ਹੁਣ?
ਇਹ ਬਣੀ ਚਾਹ ਵੀ ਬਣੀ ਬਣੀ।
ਕਿੱਥੇ ਬਣੀ ਓਏ? ਲੈ ਓਏ ਤਾਂ ਤੂੰ ਪੱਤੀ ਹੁਣ ਪਾਈ ਆ, ਕੀ ਚੱਕਰ? ਕਿਉਂ ਸਾਲੇ ਇੰਨੇ ਝੂਠ ਬੋਲਦੇ ਹੁੰਦੇ ਜੇ? ਵੀ ਬੰਦਾ ਗਿਆ ਤੁਹਾਨੂੰ ਪਤਾ ਆ ਜਾਣਾ ਵਾ ਤੇ ਤੂੰ ਮਾਮਾ ਚਾਹ ਨਹੀਂ ਬਣਾਉਣ ਡਿਆ ਉਦੋਂ ਦੀ।
ਉਹ ਫੇਰ
ਮਾਮਾ ਆਈ ਤੇ ਅਸੀਂ ਡੀਕਣ ਡੇ ਆ ਵੀ ਪਕੌੜੇ ਖਾਈਏ, ਅੰਦਰ ਨਜ਼ਾਰਾ ਲਈਏ, ਭੁੱਖ ਲੱਗੀ ਮਾੜੀ ਮਾੜੀ ਹੈ।
ਨਾ
ਕਿਉਂ ਤੁਹਾਨੂੰ ਲੱਗੀ ਕਿ ਨਹੀਂ ਭੁੱਖ?
ਦੱਸ ਉਹਨੂੰ
ਭੁੱਖ ਨਾਲ ਬਾਲੇ ਵੱਜਣ ਡੇ ਆ ਅੰਦਰ ਦੇ ਸੀਨੇ ਦੇ। ਨਾਲੇ ਜਦੋਂ ਪਕੌੜਿਆਂ ਦੇ ਉੱਤੇ ਪਿਆ ਨਾ ਮਸਾਲਾ ਲਿਆ ਉਹਦੀ ਐਂ ਗੁਰੂਆ ਰਾਹ ਜਾਂਦੇ ਆ ਨਾ, ਤੇ ਤੈਨੂੰ ਪਤਾ ਭਾਫ ਨਾ ਤਾਂ ਨੂੰ ਸਮੈਲ ਆਵੇ ਤੇ ਮੈਨੂੰ ਨਜ਼ਾਰਾ ਆਵੇ।
ਸੋਨੂੰ
ਮੈਂ ਕਿਹਾ ਇੱਥੇ ਖੋਲ ਕੇ ਮੈਂ ਨਾ ਖਾ ਲਈਏ। ਜਲਦੀ ਚਾਹ ਬਣਾ ਦੇ, ਖਾਈਏ ਨਾਲ ਖੋਲੀਏ।
ਸੋਨੂੰ ਨੇ ਤੇ ਗੰਨ ਦੇ ਹੱਥ ਰੱਖਿਆ।
ਚਲੋ ਮਿਲਦੇ ਆ।
ਹੈ
ਸੋਨੂੰ ਨੇ ਤੇ ਗੰਨ ਦੇ ਹੱਥ ਰੱਖਿਆ।
ਗੱਲ ਤੇ
ਗੰਨ ਗੰਨ
ਆਏ ਆਏ ਓਏ ਸੋਨੂ ਨਹੀਂ ਤਾਂ ਦੀਆਂ ਗੱਲਾਂ ਭਰਾਵਾ, ਤਾਂ ਹੋਣੀ ਤਾਂ ਦੀਆਂ ਗੱਲਾਂ ਨਾ ਚੱਕਰ ਆ ਵਾ, ਲਿੰਕ ਦੂਰ ਤੱਕ ਆ।
ਗੰਨ ਦਾ ਹੱਥ ਨਹੀਂ ਚੁੱਕਦੇ ਸੋਨੂੰ।
ਮੈਂ ਤੇ ਮੋਟਰਸਾਈਕਲ ਤੇ ਗਿਆ ਵਾਂ ਉਹਨਾਂ ਘਰੇ, ਤੇ ਫੇਰ ਇੱਥੋਂ ਗੱਡੀ ਲੈ ਲਾਂਗੇ ਨਾ। ਉਹ ਲੈ ਵੇ ਮੈਂ ਆ ਜਾਨਾ, ਕੋਈ ਨਹੀਂ, ਥੋੜੇ ਟਾਈਮ ਤੱਕ ਚਾਹ ਪੀ ਕੇ ਆਉਣਾ ਵਾਂ। ਫਾਰਮ ਹਾਊਸ ਤੇ ਬੈਠਾ ਨਾ। ਠੀਕ ਹੈ, ਠੀਕ ਹੈ। ਲੈ ਵੀ ਮਤਰਾ ਪਕੌੜੇ ਪਕੌੜੇ ਸਵਾਦੋ ਸਵਾਦ। ਫੜ ਚਟਨੀ ਖੋਲ, ਚਟਨੀ ਖੋਲ ਕਾਲੂ। ਤੂੰ ਵੇਖੀ ਸਾਡੀਆਂ ਸਕੀਮਾਂ ਗਾਈਜ਼ ਵੇਖਿਓ। ਓਏ ਹੋਏ ਓਏ ਹੋਏ, ਗਰਮੋ ਗਰਮ ਪਕੌੜੇ। ਕਿਉਂ ਕਿਉਂ ਸਾਡੇ ਡਿਜ਼ਾਈਨ ਹੈ, ਮੰਨਦੇ ਜੇ? ਮੰਨ ਗਏ ਕਿ ਨਹੀਂ?
ਟੇਢੇ ਕਰ ਦੇਗਾ ਸਾਰੇ ਹੀ।
ਹੈਂ,
ਟੇਢਾ ਕਰ ਦੇਗਾ ਸਾਰਾ ਹੀ। ਲਿਫਾਫਾ ਟੇਢਾ ਕਰਦੇ, ਕੋਈ ਨਹੀਂ।
ਕੋਈ ਚੱਕਰ ਨਹੀਂ, ਮੈਂ ਤੇ ਆਨਾ ਗਰਮ ਕਰ ਲਈਏ ਦੋਰੇ, ਥੋੜੇ ਥੋੜੇ ਠੰਡੇ ਪੈ ਗਏ। ਹੈਗੀ ਨਾ ਗੱਲ?
ਖੋਲਦੀ ਆ ਮੈਂ ਕਿਹਾ।
ਹਾਂ ਹਾਂਜੀ, ਮੂੰਹ ਨਾ ਨਾ ਖੋਲੀ ਪਰ ਇਦਾਂ ਹੀ ਗੰਢਾ ਹੀ ਖੋਲ, ਗੰਢਾ ਹੀ ਖੋਲੀ।
ਨੌ ਤੇ ਹੈਗੇ ਨਹੀਂ ਆ।
ਹੈਂ,
ਜੁੱਤੀ ਬੜੀ ਅੰਤਰੀ ਉਹਨੇ ਕਾਲੇ ਨੇ।
ਕਾਲਾ ਇਦਾਂ ਹੀ ਕਰਦਾ ਭਰਾਵਾ। ਚਾਹ ਆਪਾਂ ਜਾਣੇ ਕਿੰਨੇ? ਅੱਛਾ ਤੂੰ ਆਪਣੀ ਇੱਧਰ ਰੱਖ ਲਈ ਆ ਹੈਂ?
ਆ
ਅੱਛਾ ਠੀਕ ਆ, ਓਕੇ ਕੰਮ।
ਲਫਾਫਾ ਨਹੀਂ ਭਾਜੀ ਆ ਰੱਖ ਦਈਏ।
ਸੋਨੂ ਸੋਨੂ ਮੈਂ ਕਹਿਣ ਡਿਆ ਵਾਂ, ਤੂੰ ਪਕੌੜੇ ਇਦਾਂ ਚਲਾਈ ਜਾਂਦਾ ਕੰਮ ਭਰਾ, ਚਟਨੀ ਲਾ ਲਾ, ਚਟਨੀ ਤੇ ਹੁਣ ਪਾਈ ਏ।
ਸੋਨੂੰ ਸੋਨੂੰ ਅਸੀਂ ਖਵਾ ਦਈਏ।
ਐਂਡ ਗੱਲ ਬਾਤ, ਇਹਦਾ ਪਕੌੜੇ ਬੜੇ ਸਵਾਦ ਹੁੰਦੇ ਨਾ। ਆਹ ਚਟਨੀ ਜਿਹੜੀ ਨਾ ਇਹ ਸਵਾਦ ਹੁੰਦੀ ਆ ਜੀ ਗ੍ਰੀਨ।
ਸਮਾਪਤੀ।
ਖਵਾ ਦੇ।
ਐਂਡ ਗੱਲਬਾਤ ਨਾਲ ਪੀਵਾਂਗੇ ਚਾਹ। ਜਲੇਬ ਜਲੇਬ ਕਿੱਥੇ ਰੱਖੇ ਜੇ?
ਲੈ ਲੋ ਉੱਥੇ।
ਆ ਵਾ ਸਾਲਿਓ, ਮੇਰੇ ਖਾਣਾ ਕੰਮ ਕਰਤਾ ਤੁਸੀਂ ਜਲੇਬਾਂ ਦਾ। ਓ ਤੇ ਦੀ ਭੈਣ ਨੂੰ ਓਏ ਸਾਲਿਓ, ਕਿੰਨੇ ਜਲੇਬ ਹੀ ਸਾਲਿਓ, ਇੱਕ ਹੀ ਰਹਿ ਗਿਆ ਵਿੱਚੋਂ। ਗਾਈ ਧੱਕਾ ਆ ਗਿਆ ਜੇ। ਵੇਲਾ ਆਹੋ ਪਕੌੜੇ ਨਹੀਂ ਮੁੱਕਣ ਡੇ। ਮੈਨੂੰ ਪਤਾ ਕੀ ਆਂਦਾ ਇਹ? ਆਂਦਾ ਕਿਲੋ ਪਕੌੜੇ ਲਈਏ ਵੇਖ ਗੁਰੂਆ, ਪਕੌੜੇ ਦੇ ਇੰਨੇ ਨਹੀਂ ਮੁੱਕਦੇ ਤੇ ਇਹ ਅੱਧਾ ਕਿਲੋ ਲਿਆਂਦੇ ਜੇ, ਵੇਖ ਲਓ। ਤੇ ਯੈਸ ਹੋ ਗਈ ਜੇ ਕੰਮ, ਪੂਰੀ ਐਂਡ ਹੋ ਗਈ ਜੇ। ਬਾਕੀ ਚਾਹ ਦੇ ਨਾਲ ਪਕੌੜੇ, ਓਏ ਹੋਏ। ਚੋਬਰਾ ਜਲਦੀ ਆ, ਜਲਦੀ ਭੱਜ ਕੇ
ਬਾਬਾ ਜੀ ਆਉਣ ਡੇ ਆ।
ਜਲਦੀ ਆ ਸੋਹਣਿਆ, ਜਿੱਥੋਂ ਸਮਾਨ ਲੈਣਾ ਗਾੜੀ ਉਹ ਬੰਦ ਹੋ ਜਾਣਾ ਈ ਉਹ।
ਹੋਰ ਕੀ ਹਾਲ ਜੇ?
ਠੀਕ ਆ ਮਾਲਕੋ।
ਠੀਕ ਆ, ਹੁਣੇ ਤੇ ਮਿਲੇ ਆਪਾਂ। ਮਾਮਾ ਤਿਆਰ ਹੋ ਕੇ ਆ ਗਿਆ, ਇੰਨਾ ਨਿਖਰ ਕੇ ਆਇਆ ਹੈ ਤੂੰ।
ਆਹੋ, ਮੈਂ ਨਹਾਤਾ ਸੀ ਨਾ।
ਇਹਦਾ ਕਰੂਗਾ ਟਾਈਮ ਬੜਾ ਲਾਤਾ ਤੁਹਾਨੂੰ, ਮੈਂ ਕਿਹਾ ਤਿਆਰ ਹੋ ਜਾ ਜਲਦੀ। ਹੈ ਅਰੇ ਉਹ ਉਹਨੂੰ ਕਿੱਥੋਂ ਲੈਣਾ ਆਪਾਂ ਹੈਪੀ ਨੂੰ?
ਉਹ ਅੱਡੇ ਤੇ
ਹੈ
ਲੋਇਆ ਅੱਡੇ ਤੇ ਹੀ ਆਂਦਾ।
ਲੈ ਯਾ ਯਾਰਾ, ਬਹੁਤਾ ਟਾਈਮ ਲਾਉਣ ਦੇ ਤੁਸੀਂ ਤੇ ਗੁਰੂਆ।
ਮੈਂ ਤੇ ਰੈਡੀ ਵੇਖ ਲਾ, ਮੈਂ ਨਹਾ ਵੀ ਲਿਆ, ਤੂੰ ਲੇਟ ਹੋ ਗਿਆ ਸਗੋਂ।
ਮੈਂ ਕਿੱਦਾਂ ਲੇਟ ਹੋ ਗਿਆ?
ਓਏ ਉਹਨੂੰ ਫੋਨ ਕਰ, ਉਹ ਸਾਨੂੰ ਹੁਣੇ ਜੇ ਰਾਜ ਮਿਲਿਆ ਸੀ, ਹੁਣੇ ਜੇ ਰਾਜ ਮਿਲਿਆ ਸਾਨੂੰ।
ਤੂੰ ਪੰਜ ਮਿੰਟ ਕਹਿ। ਕਾਲੂ ਹੀ ਨਾਲ ਉਹਦੇ ਆ, ਫਿਰ ਇੱਥੋਂ ਚੜਾ ਲੈਂਦੇ ਉਹਨੂੰ।
ਆਹੋ ਕਾਲੂ ਸੀਗੇ। ਆਹੋ ਜਲਦੀ ਫੋਨ ਕਰ ਉਹਨੂੰ, ਕਹ ਜਲਦੀ ਆ ਫਿਰ ਚਲੀਏ ਯਾਰ, ਮੈਟਾ ਮੈਟੀ ਖਿੱਚੀ ਜਾਈਏ। ਤੂੰ ਕਿੱਧਰ ਨੂੰ ਵੇਖੀ ਜਾਂਦਾ ਵਾ?
ਉਹ ਕਿੱਥੇ ਆ ਤੂੰ, ਕਿੱਥੇ ਆ ਉਹਨੂੰ ਦੱਸ।
ਜਾਣਾ ਕਿਤੇ ਦੋਵਾਂ ਨਹੀਂ ਜਾਣਾ?
ਨਾ ਇੱਕੇ ਨੇ ਜਾਣਾ, ਹੈਪੀ ਨੇ ਜਾਣਾ।
ਹੈਂ?
ਔਰ ਨਹੀਂ ਜਾਣਾ?
ਨਾ
ਚੱਲ ਆਇਆ ਇੱਥੇ ਸਕੂਲ ਲਾਗੇ, ਸਕੂਲ ਲਾਗੇ।
ਮੈਂ ਆਨਾ ਵੀ ਸੋਨੂ ਤੇਰੀ ਅੱਗੇ ਵੀ ਕੰਪਲੇਂਟ ਆਈ ਓ। ਇੱਕ ਨਾ ਸਾਨੂੰ ਕਮੈਂਟ ਆਇਆ ਸੀ ਵੀਰ ਦਾ, ਇਹ ਜੀ ਸੋਨੂ ਪਰਲੇ ਪਾਸੇ ਨੂੰ ਕਿੱਦਾਂ ਵੇਂਦਾ ਵਾ, ਕਿਉਂ ਵੇਂਦਾ ਵਾ? ਤੇ ਇਹ ਸਾਨੂੰ ਹੁਣ ਕਾਰਨ ਦੱਸੋ ਭਾਜੀ। ਮੈਂ ਕਿਹਾ ਵਲੌਗ ਦੇ ਵਿੱਚ ਹੀ ਇਹਨੂੰ ਪੁੱਛਾਂਗੇ ਵੀ ਕੀ ਕਾਰਨ ਆ ਇਹਨੂੰ ਵੇਖਣ ਦਾ।
ਨਿਗਾਹ ਪੈ ਜਾਂਦੀ ਉਧਰ, ਧਿਆਨ ਪੈ ਜਾਂਦਾ।
ਨਿਗਾਹ ਕਿੱਥੇ ਪੈ ਜਾਂਦੀ ਆ?
ਕਿੱਧਰ ਪੈ ਜਾਂਦੀ ਨਿਗਾਹ? ਏਡੀ ਨਿਗਾਹ ਤੇਰੀ ਮਤਲਬ ਇੱਧਰ ਨੂੰ ਕਾਹਤੋਂ ਪੈਂਦੀ ਆ ਬਾਹਰ-ਬਾਹਰ ਨੂੰ ਹੀ? ਹੈਂ ਗਾਇਜ਼ ਨੂੰ ਸਾਰਾ ਕੁਝ ਦੱਸਣਾ ਵਾ ਆਪਾਂ ਵੀ ਕੀ ਕਰਨ ਦੇ ਆ, ਤੇ ਤੁਸੀਂ ਬਾਹਰ ਨੂੰ ਕੀ ਰੱਖਿਆ ਹੁੰਦਾ ਦੱਸ ਇਹਨੂੰ ਪੁੱਛ ਇਹਨੂੰ।
ਹਾਂ ਨਹੀਂ, ਆਡੀਅੰਸ ਨੂੰ ਕੀ ਸਿੱਖਿਆ ਮਿਲਦੀ ਫਿਰ?
ਆਹੋ ਵੀ ਬਾਹਰ ਨੂੰ ਵੇਖਣ ਦੇ।
ਆ ਆ
ਨਹੀਂ, ਗਲਤੀ ਹੋ ਗਈ, ਗਲਤੀ ਹੋ ਗਈ, ਮਾਫ ਕਰ।
ਆਹੋ ਬਾਕੀ ਵੀਰ ਵੇਖ ਲੈ, ਜਿੰਨੇ ਵੀਰ ਨੇ ਕਮੈਂਟ ਕੀਤਾ ਨਾ, ਅੱਜ ਪੁੱਛ ਲਿਆ ਜੇ ਵੀ ਵੀਰ ਕਿਉਂ ਬਾਹਰ ਨੂੰ ਵੇਂਦਾ ਹੈ, ਪਰ ਇਹ ਆਂਦਾ ਵੀ ਮੇਰਾ ਜੀ ਬਾਹਰ ਨੂੰ ਲੱਗਦਾ, ਮਤਲਬ ਬਾਹਰ ਦਾ ਵੇਖਣ ਦਾ ਨਜ਼ਾਰਾ ਬੜਾ ਆਉਂਦਾ ਹੈ। ਚੱਕਰ ਇਹ ਆ।
ਹੂੰ ਕਰੀ ਜਾਏ।
ਠੀਕ ਹੈ, ਓਕੇ ਓਕੇ, ਗਾਂਹ ਤਾਂ ਨਹੀਂ ਵੇਖਣਾ, ਠੀਕ ਆ।
ਹੂੰ, ਨਹੀਂ ਮੈਨੇ ਨਹੀਂ ਮੈਨੇ
ਆਹ ਵੇਖ ਲਾ ਚੋਬਰ ਹੋਣੀ, ਵੇਖ ਲਓ। ਓ ਭਰਾਵਾ ਜਲਦੀ ਬਹਿ ਯਾਰ, ਆਹ ਤੇ ਵਿਹਲਾ ਵਾ, ਇਹਨੇ ਤੇ ਨਾਲ ਨਹੀਂ ਜਾਣਾ ਹੁੰਦਾ ਕਿਤੇ।
ਇਹਨਾਂ ਤੇ ਟਸ਼ਨ ਮਸ਼ਨ ਨਹੀਂ ਪੂਰੇ ਹੁੰਦੇ।
ਆ ਲੈ ਆ ਉਹਨਾਂ ਨੂੰ ਹੁਣੇ ਚਲ ਜਾ।
ਇਹ ਤੇ ਇਹ ਤੇ ਭਿੰਡੀਆਂ ਦਾ ਜ਼ੋਰ ਚੱਲਣ ਡਿਆ ਵੇ ਸਹੀ, ਭਿੰਡੀਆਂ ਦਾ ਕਰਕੇ ਨਹੀਂ ਜਾਣਾ ਚੋਬਰ ਨੇ, ਭਿੰਡੀਆਂ ਦਾ ਕਰਕੇ। ਚੰਗਾ ਚੰਗਾ
ਇਹਦਾ ਧਿਆਨ ਰੱਖਿਓ। ਪਾ ਪਿਆ ਦਿਓ ਪੈਸੇ।
ਹਾਂ, ਕੈ ਪੈ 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 ਜਾਓ,
ਵੇਲਾ ਸੁਣਾ ਖਵਾ ਪਿਆ ਦਿਓ। ਗੱਲ ਹੋਰ ਕੋਈ ਨਹੀਂ ਆ, ਚੱਕਰ ਇਹ ਆ ਵੀ ਚੋਬਰ ਨੂੰ ਭਿੰਡੀਆਂ ਦਾ ਹੁੰਦਾ ਨਾ ਵੀ ਭਿੰਡੀਆਂ ਦੇ ਪੈਸੇ ਵੱਟ ਲਈਏ, ਹੈਗੀ ਨਾ ਗੱਲ?
ਪੈਸੇ ਦੇ ਦੇ। ਹਾਂ ਕੰਮ। ਹੂੰ
ਭਿੰਡੀਆਂ ਦੇ ਪੈਸੇ ਜ਼ਿਆਦੇ ਵੜਦਾ ਕੋ, ਹੈਗੀ ਨਾ ਗੱਲ ਅਨਮੋਲ?
ਯਾ
ਆਹੋ ਪੂਰੀ ਤੇ ਬਾਅਦ ਦੋ ਦਿਨ ਐਸ਼ ਕਰਨੀ ਉਹਨੇ
ਕਿੰਨੇ ਕਿੰਨੇ? ਹਾਂ ਗਾਇਸ ਵੇਖ ਲਓ, ਇੱਕ ਦਿਨ ਭਿੰਡੀਆਂ ਤੋੜ ਕੇ ਤੇ ਉਹ ਪੈਸਿਆਂ ਦਾ ਦੋ ਦਿਨ ਵਾਲਾ ਪੂਰਾ ਇੰਜੋਇਮੈਂਟ ਕਰਨਾ ਹੁੰਦਾ ਭਾ ਉਹਨਾਂ ਨੇ।
ਬਾਅਦ ਚ ਹਾਂ ਮੁੜ ਕੇ ਅੰਦਰ ਸੁੱਟਣਾ ਕੋਣਾ ਕੋ।
ਪੂਰਾ ਹੀ।
ਸਹੀ ਗੱਲ, ਇਹ ਐਂਡ ਕਰਾਉਂਦਾ ਪੂਰੀ। ਓਏ ਹੋਏ ਯੈਸ,
ਬਾਕੀ ਸੋਨੂ ਵੀਰ ਦਾ ਸਟਾਈਲ ਵੇਖੋ ਤੁਸੀਂ, ਬਹਿਣ ਦਾ ਸਟਾਈਲ,
ਬਹਿਣ ਦਾ
ਓਏ ਹੋਏ ਗੱਡੀ 'ਚ ਨਾ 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 ਸਟਾਈਲ ਨਹੀਂ ਚੇਂਜ ਕਰਨਾ।
ਉਹ ਵੀ ਗੱਡੀ 'ਚ। ਉਹ ਸੋਨੂ ਵੀਰ ਨਾ ਚੇਂਜ ਨਹੀਂ ਕਰਨਾ ਸਟਾਈਲ।
ਉਹ ਖਾ ਸੋਹਣਿਓ, ਓਏ ਆ ਗਏ ਜੇ
ਆਉਣਾ ਹੈ ਭਰਾ, ਗਰਮੀ ਚ ਮਾਰਤਾ ਤੂੰ ਐ, ਗਰਮੀ ਚ ਮਾਰਤਾ।
ਹੈ?
ਗਾਂ ਕਰੋ ਇਹਨੂੰ।
ਗਰਮੀ 'ਚ ਮਰਨਾ ਹੋਰ ਸੋਨੂ ਜੀ,
ਬਹੁਤ ਟਾਈਮ ਲਾਤਾ, ਬਹੁਤ ਖੱਜਲ ਖੁਆਰੀ ਹੋ ਗਈ ਗਾਇਸ।
ਖੱਜਲ ਖਵਾਰੀ ਹੋਣੀ ਸੀ।
ਗਾਂ ਰੱਖ ਇਹਨੂੰ, ਇਹਨੂੰ ਸਾਲਿਆ ਤੂੰ ਬੰਦਾ ਮੁੰਡਾ ਵਾ।
ਬਾਕੀ ਗਾਈਜ਼ ਟਾਈਮ ਇਹ ਕਰਕੇ ਟਾਈਮ ਇਹ ਕਰਕੇ ਸਾਨੂੰ ਜ਼ਿਆਦਾ ਲੱਗ ਗਿਆ ਵਾ। ਇੱਥੇ ਆਪਾਂ ARMY Canteen ਦੇ ਵਿੱਚ ਆਏ ਹਾਂ ਤੇ ਅੰਦਰ ਤੁਹਾਨੂੰ ਪਤਾ ਹੀ ARMY Canteen ਦੇ ਵਿੱਚ ਤੁਸੀਂ ਵੀ ਜਾਂਦੇ ਰਹਿੰਦੇ ਜੇ, ਤੇ ਇਸ ਕਰਕੇ ਆਪਾਂ ਨੂੰ ਟਾਈਮ ਜ਼ਿਆਦਾ ਲੱਗਦਾ ਉੱਥੇ, ਕਿਉਂਕਿ ਕੋਈ ਵੀ ਚੀਜ਼ ਲੈਣੀ ਹੋਵੇ ਤੇ ਵੇਟ ਕਰਨੀ ਪੈਂਦੀ ਹੈ।
ਹੂੰ
ਹੈਗੀ ਨਾ ਗੱਲ?
ਸੋ ਅਸੀਂ ਸਮਾਨ ਲੈ ਲਿਆ ਵਾ। ਸਮਾਨ ਕਿੱਥੇ ਪਿਆ? ਮਗਰ ਰੱਖਿਆ, ਮਗਰ ਡਿੱਗੀ ਦੇ ਵਿੱਚ ਆਪਣੀ ਗਰੋਸਰੀ ਲਈ ਆਪਾਂ, ਗਰੋਸਰੀ ਗਰੋਸਰੀ ਡਿੱਗੀ ਦੇ ਵਿੱਚ ਪਈ ਆ।
ਆ ਮਗਰ ਰੱਖਿਆ।
ਚੱਲ ਉੱਥੇ ਖਿਲਾਰ ਕੇ ਦਿਖਾ ਦਿੰਨੇ ਡਿੱਗੀ ਖੋਲ ਕੇ।
ਹੈਂ, ਆਹੋ ਆਹੋ, ਐਂਦੀ ਜਾਂਦੀ ਉੱਪਰੋਂ ਦੀ ਕਰ ਲਈਏ ਕਿ ਥੱਲਿਆਂ ਦੀ ਕਰੀਏ?
ਆਹੋ, ਉੱਪਰੋਂ ਦੀ ਕਰ ਲਾ। ਆਏ ਓਏ, ਉੱਪਰੋਂ ਦੀ ਕਰ ਲਾ।
ਰੋਂਗ ਸਾਈਡ ਹੋ ਜਾਊਗਾ ਕਿ ਸਿੱਧੇ ਰਾਹ ਨਹੀਂ ਜਾਂਦੀ ਏ?
ਆਹੋ, ਤੇ ਜਾਣ ਦੀ ਉੱਪਰੋਂ ਦੀ।
ਉੱਪਰੋਂ ਦੀ ਕਰ ਲਈਏ, ਰੋਂਗ ਸਾਈਡ ਹੀ ਪਾ ਲਈਏ ਫਿਰ ਬੰਦੇ ਰੋਂਗ ਹੋ ਜਾਈਏ। ਹੈਂ, ਬੰਦੇ ਰੋਂਗ ਬਣ ਜੀਏ ਨਾ ਤੁਹਾਡਾ ਇਰਾਦਾ। ਬੱਸ ਆਉਣ ਡਈ ਜੇ ਮੈਂ
ਦਵਾ ਦੀ ਸਨੈਪ ਪਾਈ।
ਸਨੈਪ ਪਾਣੀ ਖਲਾਇਆ ਇਹਦੇ ਕੋਲ।
ਬਾਕੀ ਐਂਡੋ ਐਂਡ ਹੋਈ ਜਾਂਦੀ ਅੱਜ ਤੇ। ਗਾਈਜ਼ ਇੱਕ ਗੱਲ, ਟਾਈਮ ਹੀ ਬੜਾ ਲੱਗ ਗਿਆ ਤੇ ਆਪਾਂ ਨੂੰ ਮੇਰੇ ਖਿਆਲ ਨਾਲ ਦੋ ਘੰਟੇ ਹੋ ਗਏ ਨੇ ਅੰਦਰ, ਹਨਾ?
ਹੂੰ ਆ ਆ
ਘਰਦਿਆਂ ਕਹੇ ਅੱਜ ਲੈ ਕੇ ਆਉਣੀ ਗਰੋਸਰੀ ਤੇ ਦੋ ਘੰਟੇ ਲੱਗ ਗਏ ਸਾਨੂੰ ਅੰਦਰ ਅੰਦਰ ਹੀ, Canteen ਦੇ ਅੰਦਰ ਅੰਦਰ ਹੀ। ਬਾਕੀ ਮਿੱਤਰੋ ਜਿਹੜਾ ਸਮਾਨ ਸਾਨੂੰ ਨਹੀਂ ਮਿਲਿਆ ਤੇ ਉਹ ਅਸੀਂ ਨੀਡਸ ਜਾਣਾ, ਨੀਡਸ ਇੱਥੇ ਸਾਡੇ ਮਾਲ ਹੈਗਾ, ਉੱਥੋਂ ਲਵਾਂਗੇ, ਯੈਸ ਕਰਾਵਾਂਗੇ ਪੂਰੀ, ਐਂਡ ਐਂਡ ਹੋ ਜੂਗੀ। ਨਹੀਂ ਕਿੰਨੇ ਲਈਏ?
ਸਾਡੀ ਸਾਡੀ ਪਸੰਦ ਦਾ ਠੰਡਾ ਲੈਣਾ ਅਸੀਂ ਉਹਨਾਂ ਦਾ ਤੇਰੇ ਤੋਂ ਪੀਣਾ ਤੇ ਅਸੀਂ ਆ।
ਲੈ ਵੇਖ ਲਓ ਗਾਇਜ਼, ਪਹਿਲਾਂ ਹੀ ਆਪਣਾ ਸੋਚੀ ਜਾਂਦਾ ਵੀ ਇਹਨੂੰ ਦੂਜੇ ਦਾ ਨਹੀਂ ਹੈਗਾ ਵੀ ਕਿਸੇ ਰਿਸ਼ਤੇਦਾਰ ਨੇ ਆਉਣਾ ਘਰੇ ਉਹ ਪੀ ਲੂਗਾ।
ਹਾਂ, ਕੋਈ ਰਿਸ਼ਤੇਦਾਰ ਆ ਜਾਂਦਾ।
ਹੈ ਵੀ ਇਹ ਆਪਣਾ ਵੇਖ ਲਓ, ਆਪਣਾ ਚੌਵੀ ਘੰਟੇ ਬੰਦਾ ਆਪਣਾ ਹੀ ਸੋਚਦਾ ਹੈਗੀ ਨਾ ਗੱਲ, ਇੱਥੋਂ ਵੇਖ ਲਓ ਪਤਾ ਲੱਗਦਾ ਏ।
ਹਾਂ,
ਪਰ ਇਹ ਧੱਕਾ ਕਰੀ ਜਾਂਦਾ ਤੂੰ, ਜ਼ਿਆਦਾ ਨਹੀਂ ਸੋਚੀਦਾ ਹੁੰਦਾ ਆਪਣਾ ਮਾਮਾ।
ਚੱਲ ਲੈ ਦੇ ਸਪਰਾਈਟ, ਲੈ ਦੇ ਮੁੰਡੇ ਨੂੰ ਇੱਕ ਸਪਰਾਈਟ।
ਤੁਸੀਂ ਤੇ ਮਾਮਾ ਬੈਂਕਾਂ ਬੋਲੀਆਂ ਕੀਤੀਆਂ, ਤੁਹਾਨੂੰ ਪੇਟੀ ਰੱਖਣੀ ਚਾਹੀਦੀ ਸਿੱਧੀ ਇਹਦੇ ਵਿੱਚ ਪੇਟੀ।
ਸੁਣਾ ਪੇਟੀ ਰੱਖਣੀ ਚਾਹੀਦੀ ਹੈ। ਵੇਖ ਲਓ ਗਾਇਜ਼ ਕਿੱਦਾਂ ਦੀਆਂ ਗੱਲਾਂ ਕਰਨ ਡਿਆ, ਕਿੱਦਾਂ ਦੀਆਂ ਗੱਲਾਂ ਕਰਨ ਡਿਆ,
ਜਿੱਦਾਂ ਪਹਿਲਾਂ ਗੱਲਾਂ ਕਰਕੇ ਇਦਾਂ ਬੋਤਲ ਲੈਣਾ ਇਹ ਤੁਹਾਨੂੰ ਵਿੱਚ ਬੈਂਕ ਦੇ ਵਿੱਚ ਤੁਹਾਨੂੰ ਹਿੱਸਾ, ਤੁਹਾਨੂੰ ਪੇਟੀ ਰੱਖਣੀ ਚਾਹੀਦੀ ਇਹਦੇ ਵਿੱਚ।
ਕਿੱਦਾਂ ਦੀਆਂ ਗੱਲਾਂ ਕਰਨ ਡਿਆ ਓਏ।
ਸਪਰਾਈਟ ਲੈ ਦੇ, ਸਪਰਾਈਟ ਮੁੰਡੇ ਨੂੰ।
ਜਿਮ ਟਾਈਮ ਹੋ ਗਿਆ, ਇੱਥੇ ਬੈਠ ਮਾਰ ਲੈਣੀ ਆਪਾਂ ਬਾਬਾ ਕਰੀਏ ਓਏ।
ਉਹ ਰਹਿਣ ਦੇ, ਬਸ ਕਰ, ਉਹ ਰਹਿਣ ਦੇ, ਨਾ ਕਰਿਆ ਕਰ। ਤੂੰ ਲੈਣ ਲੱਗਾ ਤੂੰ ਕੀ, ਤੈਨੂੰ ਕੀ ਲੋੜ ਲੈਣ ਦੀ ਏ?
ਉਹਨੇ ਤੈਨੂੰ ਪੁੱਛ ਕੇ ਮੈਂ ਤੇ ਇਹ ਡਿਆ ਗਾਇਸ, ਇਹ ਲੈਣ ਡਿਆ ਮੈਨੂੰ ਕੋਈ
ਮੈਨੂੰ ਕੋ ਪੁੱਛਣ ਡਿਆ ਦੱਸ। ਵੇਖ ਲਓ ਗਾਇਜ਼ ਕੀ ਲਈ ਜਾਂਦਾ ਜੇ,
ਆ ਡੈਪਰ ਲਈ ਜਾਂਦਾ ਗਾਇਸ, ਤੂੰ ਕਰਨੇ ਆ।
ਮੈਨੂੰ ਤੂੰ ਆ।
ਕਿਉਂ ਲਈ ਜਾਂਦਾ ਤੂੰ, ਕਰਨੇ ਕੀ ਏ?
ਇਹ ਤੇਰੇ ਮੇਰੇ ਕਿਹੜੇ ਮੈਂ ਤੇ ਆਹ ਲੈਣਾ ਓਏ।
ਸ਼ਾਇਦ ਦੱਸ ਲੈ ਯਾਰ। ਵੇਖੋ ਗਾਇਜ਼ ਕਿਉਂ ਲੈਣ ਦਾ, ਹੁਣ ਵੇਖ ਲਓ ਝੂਠ ਬੋਲੀ ਜਾਂਦਾ ਜੇ।
ਝੂਠ ਕਿਹੜਾ ਸੱਚ ਆ।
ਹੁਣੇ ਮੈਨੂੰ ਪੁੱਛਣ ਡਿਆ ਰੇਟ ਕੀ ਆ ਤੇ ਸਾਈਜ਼ ਦੱਸ ਕੀ ਕਿਹੜਾ ਏ। ਲੈ ਲਿਆ ਜੇ ਪੂਰਾ। ਸੋ ਬਾਕੀ ਸੋਨੂੰ ਪਤਾ ਨਹੀਂ ਕਿੱਥੇ ਗਵਾਚਾ ਫਿਰਦਾ ਜੇ, ਉਹ ਲੈ ਆਈਓ ਖਰਾਕ ਲੈਣ ਦੇ ਸੋਨੂੰ।
ਸੋਨੂੰ ਖਰਾਕ ਲੈਣ ਦੇ।
ਨਹੀਂ ਨਹੀਂ, ਹੁਣ ਹੁਣ ਆਏ ਨਾ ਭੁਲੇਖੇ ਤਾਂ
ਕੀ ਲੈਣਾ ਹੁਣ? ਸਿਫਤੀ ਦਾ ਲੈਣਾ, ਘਿਓ ਲੈਣਾ ਵਾ? ਵੇਖ ਲੋ ਗਾਈ ਜਿਮ ਲਾਉਂਦਾ ਨਹੀਂ ਜੇ ਪਹੁੰਚ ਜਾਊ ਤੈਨੂੰ ਓਏ।
ਸੋਨੂੰ ਇਹ ਤਾਂ ਸੁੰਘਣਾ ਹੀ ਆ, ਜੇ ਤੂੰ ਖਾ ਲਿਆ ਤੇਰੀ ਡੈਥ ਹੋਈ ਨਹੀਂ।
ਪਾ ਤੁਰ ਪਾ
ਨਹੀਂ ਨਹੀਂ, ਤੂੰ ਸੋਨੂੰ ਇਦਾਂ ਕਰ, ਵੱਡਾ ਡੱਬਾ ਨਾ ਜਿਹੜਾ ਵਾ ਸੌਂਗਲਾ ਇੱਕ ਕਰ ਤੇ ਰਾਤ ਦੇ ਬਸ, ਇਹ
ਮਹੀਨਾ ਲੰਘ ਜਾਣਾ।
ਤੇਰਾ ਮਹੀਨਾ ਲੰਘ ਜਾਣਾ ਵਾ। ਕੀ ਲੈਣਾ ਵਾ ਤੇ ਵੇਖਣਗਾ ਤੁਹਾਡੇ ਅੱਜ ਨਹੀਂ ਲੈਣਾ।
ਵੇਨੇ ਆ ਚੱਲ ਲੈ ਲੈਨੇ ਆ, ਰੱਖੋ ਰੱਖੋ ਤੂੰ ਕੀ ਯਾਰ ਨਾ
ਓਏ ਇਹ ਇਹ ਮੇਰੇ ਖਿਆਲ ਨਾਲ ਆਪਣੀ ਗੱਲ ਤੇ ਪਹਿਲਾਂ ਬੈਠਾ ਹੋਣਾ, ਆਂਦਾ ਹੋਣਾ ਵਾ ਵੀ ਸੌਂਗੀ ਲੈਨੇ ਇਹਨੇ ਨਾ ਤਾਕਤ ਮਿਲ ਜਾਣੀ ਹੈ।
ਹਾਂ ਹਾਂ,
ਘਰੇ ਹੈਗਾ ਵਾ, ਹੈਗਾ ਵਾ, ਹੈਗਾ ਗਾਇਸ, ਹੈਗਾ।
ਵੇਖ ਲੋ ਹੈਗਾ ਵਾ। ਲੈ ਕਰਾਈਏ ਫਿਰ ਬਿੱਲ, ਕਰਾਈਏ ਹੁਣ, ਚਲੀਏ
ਹੋਰ ਘਰੇ ਸੌਂਗਣਾ ਰਹਿੰਦਾ ਵਾ।
ਠੀਕ ਆ ਵੇਲਾ
ਰਹਿਣ
ਬਿੱਲ ਕਰਾਈਏ।
ਵੇਲਾ ਜੇ ਕੋਈ ਚੀਜ਼ ਰਹਿ ਗਈ ਇਹ 'ਚ ਹਿੱਸਾ ਪਾ ਲੈਣੇ ਤੇ ਨਹੀਂ ਹਿੱਸਾ ਪਾ ਲੈਨੇ ਆ।
ਨਹੀਂ ਨਹੀਂ ਚਲੀਏ, ਉਹ ਚਲੀਏ ਯਾਰ, ਚਲੋ ਯਾਰ ਆ ਜਾਓ
ਵੇਲਾ ਵੇਲਾ ਵੇਖ
ਇਹ
ਹੁਣ ਕਰਾਈਏ
ਲੈ।
ਸਾਡਾ ਹਿੱਸਾ ਪਾ ਦਿੰਦੇ ਆ।
ਬਿੱਲ ਯਾਰ, ਟਾਈਮ ਬੜਾ ਹੋ ਗਿਆ ਨਾਲੇ ਘਰੇ ਚਲੀਏ ਹੁਣ।
ਗਾਇਸ ਇਹ ਤੇ ਵੈਸੇ ਨਾ
ਓਏ ਤੁਹਾਡੀ ਭੈਣ ਤੂੰ ਤਾਂ ਨਾਲ ਹੀ ਗਾੜੀ ਰੱਖ ਕੇ ਝੋਲਾ ਬਹਿ ਗਿਆ ਓਏ। ਮਾਮਾ ਮਗਰ ਡਿੱਗੀ ਜੀ ਰੱਖ ਲੈਣਾ ਸੀ।
ਹਾਏ ਤੇ ਲਿਆ ਹੀ ਆ, ਥੱਲੇ ਰੱਖ ਲੈਣੇ।
ਪਰ ਗਾਈਜ਼ ਗੱਲ ਭਲਾ ਕੀ ਆ, ਪਰ ਸੇਫਟੀ ਆ ਨਾ, ਇਹਨੂੰ ਇਹ ਆ ਵੀ ਕੋਈ ਚੀਜ਼ ਨਾ ਕੱਢ ਲੈਣ ਯਾਰ, ਇੰਨਾ ਯਕੀਨ ਹੀ ਨਹੀਂ ਹੈਗਾ ਸਾਡੇ ਤੇ।
ਸੇਫਟੀ ਸੋਨੂ ਦਾ ਸਮਾਨ ਆ। ਹਾਂ ਹਾਂ, ਬਸ ਬਸ।
ਓ ਹੋ ਹੋ ਹੋ
ਇਹ ਜਿਹੜੇ ਮਗਰ ਬੈਠੇ ਉਹ ਯਕੀਨ ਨਾਲ ਲੈ ਗਏ।
ਪਰ ਗੱਲਾਂ ਗਲਤ ਆ ਮਿੱਤਰਾ, ਗੱਲਾਂ ਗਲਤ ਆ।
ਤੇਰੇ ਤੇ ਤਾਂ ਹੈਗਾ ਨਾ, ਜਿਹੜੇ ਮਗਰ ਬੈਠੇ ਉਹ ਨਹੀਂ ਯਕੀਨ ਵਾਲੇ ਹੈਗੇ।
ਬਾਕੀ ਵੀਰ ਮੇਰੇ ਸਵੇਰ ਦੇ ਵੇਲੇ ਨਿਕਲੇ ਸਾਨੂੰ, ਮਤਲਬ ਹੈਪੀ ਮੇਰੇ ਖਿਆਲ ਨਾਲ ਵਾਹਵਾ ਟਾਈਮ ਤੇ ਨਿਕਲੇ ਨਾ ਗੁਰੂਆ।
ਹਾਂ।
ਆਪਾਂ ਨੂੰ ਲੈਟ ਸਬਦਾ ਲੈਂਦੇ ਨਹੀਂ ਤੇ ਚਾਰ ਘੰਟੇ ਲੰਘ ਗਏ ਆ, ਤੇ ਚਾਰ ਘੰਟੇ ਲੰਘ ਗਏ ਜੇ।
ਤੇ ਵੀ ਹੈਗਾ ਜਗਾੜ, ਉੱਤੇ ਗਏ ਨਹੀਂ ਆਪਾਂ। ਓਏ ਉੱਤੇ ਉੱਤੇ ਵੀ ਹੈ, ਉੱਤੇ ਵੀ ਉਹਦੇ।
ਉੱਤੇ ਮਾਮਾ ਬਣਾਣਾ ਬਣਾਉਣਾ ਆਈਆਂ, ਉੱਤੇ ਕੀ ਸੀ?
ਉਹ ਲੈ ਉੱਤੇ ਆਪਾਂ ਜਾ ਕੇ ਵੇਖਿਆ ਨਹੀਂ ਮਾਮਾ, ਜਾਣਾ ਚਾਹੀਦਾ ਉਦਾਂ। ਜਿਆਦੀ ਸੰਗਤ ਥੱਲੇ ਥੱਲੇ ਮੁੜ ਜਾਂਦੀ ਆ।
ਲੈ
ਹੈਗਾ ਇੱਥੇ ਵੀ ਸਭ ਕੁਝ ਹੋਇਆ ਆਇਆ ਉੱਤੇ ਗਿਆ।
ਉੱਤੇ ਤੇ ਮੈਂ ਗਿਆ ਵਾਂ ਉੱਤੇ, ਪਰ ਏਸੀ ਨਹੀਂ ਲੱਗਿਆ ਸਾਲਿਆ, ਜਾਣ ਨੂੰ ਜੀ ਨਹੀਂ ਕਰਦਾ ਇੰਨੀ ਗਰਮੀ 'ਚ ਤੇ।
ਆਹੋ।
ਵੇਖਣ ਡਿਆ ਲੈ ਵੀ ਮਿੱਤਰੋ, ਪਾਰਟੀ ਹੋਣ ਲੱਗੀ ਜੇ ਸੋਨੂ ਵੱਲੋਂ ਅੱਜ।
ਮੈਨੂੰ ਨਾ ਵਿੱਚ ਲਿਆਓ।
ਆਏ ਓਏ।
ਆਂਦਾ ਮੈਨੂੰ ਨਾ ਵਿੱਚ ਲਿਆਓ। ਪਹਿਲਾਂ ਆਂਦਾ ਮੈਨੂੰ ਵਿੱਚ ਲਿਆਓ, ਹੁਣ ਆਂਦਾ ਮੈਨੂੰ ਨਾ ਵਿੱਚ ਲਿਆਓ। ਇਹ ਗੱਲਾਂ ਮਾੜੀਆਂ ਜੇ। ਬਹਿਣਾ ਕਿੱਥੇ ਆ? ਆਪਣਾ ਮੋਸਟ ਫੇਵਰੇਟ ਰੈਸਟੋਰੈਂਟ ਚਾਏ ਚੂਰੀ। ਓਏ ਹੋਏ, ਚਾਹ ਚੂ ਪੀਨੇ ਆ ਮਿੱਤਰੋ, ਆ ਜਾਓ ਨਾਲ ਜਿਹਨੇ ਆਉਣਾ ਹੈ ਵਕਤ। ਫਤੂ ਮਿੱਤਰੋ ਆ ਚੁੱਕੇ ਬਾਹਰ ਤੇ ਮੈਂ ਸੋਚਿਆ ਵੀ ਤੁਹਾਨੂੰ ਇੱਕ ਰਾਂ ਨਾ ਲੋਕੇਸ਼ਨ ਘੈਂਟ ਜੀ ਵਿਖਾ ਦਈਏ, ਇੱਕ ਰਾਂ ਘੈਂਟ ਮੂਵਮੈਂਟ ਦੇ ਦਰਸ਼ਨ ਕਰਾ ਦਈਏ ਤੁਹਾਨੂੰ ਇੱਕ ਰਾਂ। ਵੇਖੋ ਸਹੀ, ਓਏ ਹੋਏ ਨਜ਼ਾਰਾ ਵੱਖਰਾ ਜਿਹਾ ਨਹਿਰ ਦਾ ਤੇ ਨਜ਼ਾਰਾ ਵੱਖਰਾ ਨਾ ਹੈਗੀ ਨਾ ਗੱਲ ਹਨਾ।
ਹਾਂ, ਗੱਲਬਾਤ ਪੂਰੀ ਐਂਡ।
ਗੱਲਬਾਤ ਪੂਰੀ। ਹੁਣ ਮੀਂਹ ਬਹੁਤ ਜ਼ਿਆਦਾ ਆ ਗਿਆ, ਮੀਂਹੋਂ ਮੀਂਹ ਹੋ ਗਿਆ ਕੰਮ, ਐਂਡ ਕਰਾ ਦਈਏ। ਉਹ ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਕਿਉਂਕਿ ਸਵੇਰ ਦੇ ਆਪਾਂ ਘਰੋਂ ਨਿਕਲੇ ਆ ਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ, ਘਰੇ ਚਾਹੀਦੀ ਸੀ ਗੱਡੀ ਤੇ ਗੱਡੀ ਹੁਣ ਆਪਾਂ ਨੂੰ ਘਰੇ ਦੇਣੀ ਪੈਣੀ, ਛੇਤੀ ਜਾਣਾ ਪੈਣਾ ਵਾ। ਸੋ ਮਿਲਦੇ ਆ ਆਪਾਂ ਜਲਦੀ ਅਗਲੇ ਵਲੌਗ ਦੇ ਵਿੱਚ, ਤੇ ਵੀਰ ਮੇਰੇ ਚੈਨਲ ਨੂੰ ਜਰੂਰ Subscribe ਕਰ ਲਿਓ ਤੇ Like Share ਜਰੂਰ ਕਰਿਓ।
ਚਲੋ।
ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਆਉਂਦੇ ਰਵਾਂਗੇ। ਸੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।